ਹਾਂਜੀ, ਆਪਣੇ ਫੋਨ ਤੇ ਜਿੰਨੇ ਵੀ ਮੈਸੇਜ ਆਉਂਦੇ ਆ, ਕੋਈ ਵੀ ਕੋਈ ਹੋਰ ਬੰਦਾ ਤਾਂ ਨਹੀਂ ਪੜ੍ਹ ਰਿਹਾ ਹੈਗਾ, ਤਾਂ ਤੁਸੀਂ ਕਿੱਦਾਂ ਚੈੱਕ ਕਰਨਾ ਹੈ? ਸਭ ਤੋਂ ਪਹਿਲਾਂ ਵੀਡੀਓ ਨੂੰ ਫੁੱਲ ਦੇਖਿਓ ਤੇ ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਤੁਸੀਂ ਦੇਖ ਸਕਦੇ ਆ ਆਪਣੇ ਕੋਲ ਦੋ ਫੋਨ ਪਏ ਆ। ਆਪਾਂ ਤੁਹਾਨੂੰ ਦੋਨਾਂ ਫੋਨਾਂ 'ਤੇ ਦੱਸਾਂਗੇ ਆਪਾਂ ਕਿੱਦਾਂ ਜਿਹੜਾ ਦੇਖ ਸਕਦੇ ਹਾਂ। ਆਪਾਂ ਕੀ ਕਰਨਾ ਹੈ, ਤੁਸੀਂ ਦੇਖ ਸਕਦੇ ਪਹਿਲਾਂ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ Setting ਦੱਸਦਾ ਆ। ਤੁਸੀਂ ਕੀ ਕਰਨਾ ਹੈ, ਆਪਣੇ ਜਿੱਥੇ ਮੈਸੇਜ ਵਾਲੀ ਐਪ ਹੈ ਇੱਥੇ ਜਾਣਾ ਹੈ। ਮੈਸੇਜ ਵਾਲੀ ਐਪ 'ਤੇ ਜਾਣ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਪ੍ਰੋਫਾਈਲ 'ਤੇ ਆਪਾਂ ਜਾਣਾ ਹੈ। ਪ੍ਰੋਫਾਈਲ 'ਤੇ ਜਾਣ ਤੋਂ ਬਾਅਦ ਆਪਾਂ ਥੱਲੇ ਆ ਜਾਣਾ ਮੈਸੇਜ Setting। ਤੁਸੀਂ ਬੜੇ ਧਿਆਨ ਨਾਲ ਦੇਖੋ ਵੀਡੀਓ ਨੂੰ। ਮੈਸੇਜ Setting ਜਾਣ ਤੋਂ ਬਾਅਦ ਤੁਸੀਂ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ ਹੈ। ਤੁਸੀਂ ਦੇਖ ਸਕਦੇ ਜਿੱਥੇ ਲਿਖਿਆ ਚੋਇਸ ਥੀਮ ਹੈ ਨਾ, ਉਹਦੇ ਥੱਲੇ ਦੇਖੋ ਤੁਸੀਂ ਮੈਸੇਜ ਲਿਖਿਆ ਹੈ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆਟੋ ਡਿਲੀਟ OTP, ਇਹ ਆਪਣੇ ਤਕਰੀਬਨ ਹਰ ਇੱਕ ਫੋਨ ਦੇ ਵਿੱਚ ਇਹ ਬੰਦ ਹੁੰਦਾ ਹੈ। ਇਹਨੂੰ ਆਪਾਂ ਕੀ ਕਰਨਾ, ਇੱਥੋਂ ਔਨ ਕਰਨਾ। ਇਹਨੂੰ ਔਨ ਕਰਨ ਦੇ ਨਾਲ ਕੀ ਹੋਣਾ ਆ, ਸਭ ਤੋਂ ਪਹਿਲਾਂ ਦੇਖਦੇ ਵੀ ਅੱਜ ਕੱਲ੍ਹ ਤਕਰੀਬਨ ਹਰ ਇੱਕ ਬੰਦੇ ਨੂੰ ਪਤਾ ਵੀ ਜਿਹੜੀ ਸਾਰੀ ਗੇਮ ਹੈ OTP ਦੀ। ਆਪਾਂ ਨੂੰ ਕੋਈ ਵੀ OTP ਆਉਂਦਾ ਆ, OTP ਆਉਣ ਦੇ ਨਾਲ ਕੀ ਹੁੰਦਾ ਵੀ ਆਪਣਾ ਮਤਲਬ ਖਾਤੇ ਤੱਕ ਵੀ ਖਾਲੀ ਹੋ ਜਾਂਦੇ ਜੇ ਆਪਣੇ ਫੋਨ ਦੇ ਵਿੱਚ ਕਿਸੇ ਦੇ ਹੱਥ OTP ਲੱਗ ਜਾਵੇ, ਹੈ ਨਾ। ਸਭ ਤੋਂ ਜ਼ਿਆਦਾ ਗੇਮ OTP ਦੀ, ਇਸ ਲਈ ਤੁਹਾਨੂੰ ਕਿਸੇ ਵੀ ਚੀਜ਼ ਦਾ, ਚਾਹੇ ਤੁਹਾਡੀ ਐਪ ਦਾ, ਚਾਹੇ ਕੋਈ ਤੁਹਾਡੇ ਬੈਂਕ ਖਾਤੇ ਦਾ ਜਾਂ ਕੁਛ ਵੀ, ਕੋਈ ਵੀ OTP ਆਉਂਦਾ ਆ, ਜਦੋਂ ਤੁਸੀਂ ਇਹਨੂੰ ਔਨ ਕਰ ਦੇਣਾ, ਤੁਹਾਡੇ ਇੱਥੇ ਮੈਸੇਜ ਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਆਟੋਮੈਟਿਕ ਹੀ ਆਪੇ ਡਿਲੀਟ ਹੋ ਜਾਣਾ ਹੈ ਜੇ ਤੁਸੀਂ ਇਹਨੂੰ ਔਨ ਕਰ ਦੋਗੇ। ਤਾਂ ਇਹਦਾ ਬੜਾ ਫਾਇਦਾ ਹੈ। ਇਹਨੂੰ ਪਲੀਜ਼ ਯਾਰ ਜਾ ਕੇ ਸਾਰੇ ਜਾਣੇ ਜਾ ਕੇ ਔਨ ਜ਼ਰੂਰ ਕਰੋ ਮੇਰਾ ਵੀਰ। ਤਾਂ ਦੂਸਰੇ ਕੀ ਕਰਨਾ ਹੈ, ਆਪਾਂ ਸਭ ਤੋਂ ਪਹਿਲਾਂ ਉੱਪਰ ਆਪਣੀ Setting 'ਤੇ ਜਾਣਾ ਹੈ। Setting 'ਤੇ ਜਾਣ ਤੋਂ ਬਾਅਦ ਆਪਾਂ ਥੱਲੇ ਆ ਜਾਣਾ। ਥੋੜ੍ਹਾ ਜਿਹਾ ਥੱਲੇ ਆਉਣ ਤੋਂ ਬਾਅਦ ਆਪਾਂ ਦੇਖਣਾ ਸਿਕਿਉਰਿਟੀ ਐਂਡ ਪ੍ਰਾਈਵੇਸੀ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਥੋੜ੍ਹਾ ਜਿਹਾ ਹੋਰ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਆਟੋ ਬਲੋਕਰ, ਇਹ ਵੀ ਤੁਸੀਂ ਇੱਥੇ ਬੰਦ ਹੁੰਦਾ, ਇਹਨੂੰ ਵੀ ਆਪਾਂ ਔਨ ਕਰਨਾ ਹੈ। ਇਹਨੂੰ ਔਨ ਕਰਨ ਦਾ ਕੀ ਫਾਇਦਾ ਹੋਣਾ ਹੈ, ਜੇ ਤੁਸੀਂ ਇਹਨੂੰ ਔਨ ਕਰੋਗੇ ਤਾਂ ਇੰਨਾ ਕੁ ਫਾਇਦਾ ਤੁਸੀਂ ਛੱਡ ਗੱਲ ਦੇਵੋ। ਕਈ ਵੇਲੇ ਆਪਾਂ ਦੇਖਦੇ ਨਾ ਬਹੁਤ ਵਾਰ ਆਪਣੇ ਫੋਨ ਦੇ ਵਿੱਚ ਆਪਾਂ ਕੋਈ ਐਪ ਭਰਦੇ ਵੀ ਨਹੀਂ ਥਰਡ ਪਾਰਟੀ, ਆਪਣੇ ਫੋਨ ਦੇ ਵਿੱਚ ਆਪਣੇ ਆਪ ਭਰ ਜਾਂਦੀ ਹੈ। ਤਾਂ ਜਦੋਂ ਤੁਸੀਂ ਇਹਨੂੰ ਆਟੋ ਬਲੋਕਰ ਨੂੰ ਔਨ ਕਰ ਦੋਗੇ ਤਾਂ ਤੁਹਾਡੇ ਫੋਨ ਦੇ ਵਿੱਚ ਜਿਹੜੀ ਕੋਈ ਵੀ ਐਪ ਹੈ ਆਪਣੇ ਆਪ ਨਹੀਂ ਭਰੂਗੀ, ਤਾਂ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ। ਇਹਨੂੰ ਔਨ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਲਿਖਿਆ ਮੋਰ ਪ੍ਰਾਈਵੇਸੀ Setting, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਤੁਸੀਂ ਦੇਖ ਸਕਦੇ ਇੱਥੇ ਲਿਖਿਆ ਪਰਮਿਸ਼ਨ ਮੈਨੇਜਰ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ, ਆਪਾਂ ਦੇਖਣਾ ਵੀ ਇਹਦੇ ਵਿੱਚ SMS ਕਿੱਥੇ ਹੈ, ਇੱਥੇ SMS 'ਤੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਉਹ ਸਾਰੀਆਂ ਐਪਾਂ ਆ ਜਾਣੀਆਂ ਜਿਹਨੂੰ ਜਿਹਨੂੰ ਤੁਸੀਂ ਪਰਮਿਸ਼ਨ ਦਿੱਤੀ ਹੋਆ। ਮੰਨ ਲਓ ਆਪਾਂ ਕਈ ਵਾਰ ਦੇਖਦੇ ਆ ਨਾ ਆਪਣਾ ਕੋਈ ਵੀ ਆ ਮਤਲਬ ਮੈਸੇਜ ਵਗੈਰਾ ਜਾਂ ਕਿੱਦਾਂ OTP ਵਗੈਰਾ ਜਾਂ ਹੈਕ ਵਗੈਰਾ ਹੋ ਜਾਂਦੇ ਆ ਨਾ, ਤਾਂ ਇੱਥੋਂ ਹੀ ਹੁੰਦੇ ਆ। ਆਪਾਂ ਕੀ ਕਰਦੇ ਇੱਥੇ ਉਹ ਤੁਸੀਂ ਦੇਖ ਲੈਣਾ ਵੀ ਤੁਹਾਡੇ ਫੋਨ ਦੇ ਵਿੱਚ ਕੋਈ ਵੀ ਥਰਡ ਪਾਰਟੀ ਐਪ ਹੈ ਜਿਹੜੀ ਵੀ ਤੁਸੀਂ ਕਿਹਨੂੰ ਪਰਮਿਸ਼ਨ ਦਿੱਤੀ ਹੋਆ, ਤੁਸੀਂ ਉਹਨੂੰ ਇੱਥੋਂ ਬੰਦ ਕਰ ਦੇਣਾ ਹੈ। ਆਪਾਂ ਕੀ ਕਰਨਾ, ਜਿੱਦਾਂ ਹੁਣ ਮੰਨ ਲਓ ਕੋਈ ਵੀ ਰੱਖ ਲਓ, ਜਿੱਦਾਂ ਮੰਨ ਲਓ ਵੀ ਆਹੀ ਚੀਜ਼ ਰੱਖ ਲਓ, ਹੈ ਨਾ। ਇੱਥੇ ਕਲਿੱਕ ਕੀਤਾ, ਕਰਨ ਤੋਂ ਬਾਅਦ ਇੱਥੇ ਅਲਾਊ ਕੀਤਾ। ਜਦੋਂ ਇਹਨੂੰ ਆਪਾਂ don't allow ਕਰ ਦੇਣਾ, ਇਹਦੇ ਵਿੱਚ ਕੀ ਹੋਣਾ ਆ, ਤੁਸੀਂ ਬਿਲਕੁਲ ਸੇਫ ਹੋ ਜਾਣਾ। ਕੋਈ ਵੀ ਜਿਹੜੀ ਤੁਹਾਡਾ ਮੈਸੇਜ ਵਗੈਰਾ ਆਉਂਦਾ, ਕੋਈ ਤੀਸਰੀ ਥਰਡ ਪਾਰਟੀ ਐਪ ਆ, ਉਹ ਪੜ੍ਹ ਨਹੀਂ ਸਕਦੀ। ਇੱਕ ਇਹੀ ਚੀਜ਼ ਦਾ ਧਿਆਨ ਰੱਖਣਾ ਵੀ ਤੁਸੀਂ ਦੇਖਣਾ ਵੀ ਜਿਹੜੀ ਵੀ ਥਰਡ ਪਾਰਟੀ ਐਪ ਆ, ਥਰਡ ਪਾਰਟੀ ਰੱਖ ਲਓ ਜਾਂ ਹੋਰ ਵੀ ਕੋਈ ਐਪ ਆ ਨਾ, ਵੀ ਮੈਂ ਉਹ ਫੋਨ ਦੇ ਵਿੱਚ ਚਲਾਉਂਦਾ ਨਹੀਂ, ਵੀ ਇਹਨੂੰ ਮੈਂ ਪਰਮਿਸ਼ਨ ਕਰ ਦਿੱਤੀ, ਉਹਨੂੰ ਉੱਥੋਂ ਆਪਾਂ ਪਰਮਿਸ਼ਨ ਬੰਦ ਕਰ ਦੇਣੀ ਹੈ। ਇਸ ਲਈ ਤੁਸੀਂ ਉਸ ਤੋਂ ਬਾਅਦ ਬਿਲਕੁਲ ਸੇਫ ਹੋ ਜਾਣਾ ਹੈ। ਤੁਹਾਨੂੰ ਮੈਂ ਦੂਸਰੇ ਫੋਨ ਦੇ ਵਿੱਚ ਵੀ ਦੱਸਦਾ ਆ ਤੇ ਮਤਲਬ ਫਿਰ ਕਈ ਵੀਰ ਜਿਹੜੇ ਇਤਰਾਜ਼ ਕਰਦੇ, ਕਿਸੇ ਨੂੰ ਇਤਰਾਜ਼ ਨਾ ਹੋਊਗਾ, ਦੋਨਾਂ ਫੋਨਾਂ ਦੇ ਵਿੱਚ ਅਲੱਗ-ਅਲੱਗ ਹੋ ਜਾਂਦੀ ਹੈ। ਤਾਂ ਜਿਹੜੇ ਮੈਸੇਜ ਵਾਲਾ ਤੁਹਾਨੂੰ ਮੈਂ ਦੱਸਿਆ, ਉਹ ਤਕਰੀਬਨ ਸਾਰਿਆਂ ਦੇ ਹੀ ਆ, ਕੋਈ ਇੱਦਾਂ ਦਾ ਫੋਨ ਨਹੀਂ ਜਿਹਦੇ ਵਿੱਚ ਨਹੀਂ ਹੈਗਾ। ਤੁਸੀਂ ਜਾ ਕੇ ਉੱਥੇ ਉਹ OTP ਵਾਲੇ ਔਨ ਕਰ ਦੇਣੀ। ਔਨ ਕਰਨ ਤੋਂ ਬਾਅਦ ਕੀ ਕਰਨਾ ਹੈ, ਆਪਾਂ ਇੱਥੇ Setting 'ਤੇ ਜਾਣਾ ਹੈ। Setting 'ਤੇ ਇਹ ਵੀ ਸੇਮ ਹੀ ਹੈ ਤਕਰੀਬਨ, ਕੋਈ ਖਾਸ ਨਹੀਂ ਫਰਕ ਹੈਗਾ। ਇੱਥੇ ਸਿਕਿਉਰਿਟੀ ਐਂਡ ਪ੍ਰਾਈਵੇਸੀ, ਇੱਥੋਂ ਜਾਣ ਤੋਂ ਬਾਅਦ ਥੱਲੇ ਆਪਾਂ ਆ ਜਾਣਾ, ਥੱਲੇ ਸਾਰਾ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਪਰਮਿਸ਼ਨ ਮੈਨੇਜਰ, ਇਹ ਜੇ ਥੋੜ੍ਹਾ ਚੇਂਜ ਆ, ਉਹਦੇ ਵਿੱਚ ਹੋਰ ਤਰ੍ਹਾਂ, ਇਹ 'ਚ ਚੇਂਜ ਆ। ਪਰਮਿਸ਼ਨ ਮੈਨੇਜਰ 'ਤੇ ਜਾਣਾ, ਜਾਣ ਤੋਂ ਬਾਅਦ ਤੁਸੀਂ ਆਪਾਂ ਥੋੜ੍ਹਾ ਜਿਹਾ ਥੱਲੇ ਜਾਣ ਤੋਂ ਬਾਅਦ ਆਪਾਂ ਕਹਿੰਦਾ SMS, ਇੱਥੇ ਕਲਿੱਕ ਕਰਨਾ। ਇੱਥੇ ਸਾਰੇ ਉਹ ਐਪ ਵਗੈਰਾ ਇੱਦਾਂ ਇਹਦੇ ਵਿੱਚ ਆ ਜਾਣੇ। ਇੱਦਾਂ ਤੁਸੀਂ ਸੇਮ ਕਰਨਾ, ਜਿਹਨੂੰ ਤੁਸੀਂ ਪਰਮਿਸ਼ਨ ਦੇਣੀ ਚਾਹੁੰਦੇ ਇੱਥੇ don't allow ਕਰ ਦਾਂਗੇ, ਨਹੀਂ ਤੇ don't allow. ਮਤਲਬ ਇਹ ਚੀਜ਼ਾਂ ਤੁਸੀਂ ਜ਼ਰੂਰੀ ਕਰੋ ਆਪਣੇ ਫੋਨ ਦੇ ਵਿੱਚ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਆਪਣੇ ਚੈਨਲ ਨੂੰ ਫੋਲੋ ਵੀ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।